ਲਓ ਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਦੀ ਵੀਡੀਓ ਦੇ ਵਿੱਚ ਚੈੱਕ ਕਰਨ ਲੱਗੇ ਆਪਾਂ ਵੀ 5210 ਕਿੰਨੇ Time 'ਚ ਟਰਾਲੀ ਭਰਦਾ। ਉਹ ਚੱਲ ਰਿਹਾ ਪਿੱਛੇ ਚੌਪਰ ਤੇ, ਆਹ ਟਰਾਲੀ ਭਰ ਗਈ ਤੇ ਉਰੇ ਲਾਂਗਾ ਵੀ ਠੀਕ ਹੈ, ਵਧੀਆ। ਇਦੋਂ ਬਾਅਦ ਉਹ ਗੱਲ ਸੁਣ, ਉਧਰ ਲਾਈਂ ਸਿੱਧਾ ਮੇਨ ਘੇਰੇ 'ਚ।
ਚੰਗਾ।
ਹਾਂ, ਤੇ ਇਦੋਂ ਬਾਅਦ ਦੇਖਦੇ ਹਾਂ ਕਿੰਨੇ Time 'ਚ ਟਰਾਲੀ ਭਰਦੀ ਆ 5210 ਨਾਲ। ਤੇ ਆਪਾਂ ਪਹੁੰਚ ਗਏ ਤੇ ਚੌਪਰ ਕੋਲੇ ਤੇ ਕਰਦੇ ਆ ਫਿਰ ਚੈੱਕ। ਲਓ ਜੀ, ਹੁਣ ਆਪਾਂ ਚੈੱਕ ਕਰਨ ਲੱਗੇ ਆ ਵੀ 5210 ਕਿੰਨੇ Time 'ਚ ਟਰਾਲੀ ਭਰਦਾ।
11:24 ਹੋ ਗਏ।
11 ਵੱਜ ਕੇ ਹੋ ਗਏ 24 ਮਿੰਟ। ਤੇ ਟਰੈਕਟਰ ਦਿੱਤਾ ਆਪਾਂ ਚਲਾ, ਦੇਖਦੇ ਆਂ ਫਿਰ ਕਿੰਨੇ Time 'ਚ ਭਰੂ ਹੁਣ ਟਰਾਲੀ 5210। ਤੇਰੇ ਹਿਸਾਬ ਨਾਲ ਬਾਈ ਅੰਦਾਜ਼ਾ?
ਮੇਰੇ ਹਿਸਾਬ ਨਾਲ ਯਾਰ ਲੱਗਣਗੇ ਘੱਟੋ ਘੱਟ 14-15 ਮਿੰਟ।
14-15 ਮਿੰਟ ਵੱਧ ਲੱਗਣਗੇ ਮੇਰੇ ਹਿਸਾਬ ਨਾਲ।
ਨਹੀਂ, ਲਾਂਗਾ ਖੜਕ
ਬਾਕੀ ਉਧਰ ਵੀ ਟਰੈਕਟਰ ਚੱਲ ਰਿਹਾ, ਉਹ ਉਧਰ ਕਿਹੜਾ ਟਰੈਕਟਰ? ਉਹ ਪੁਰਾਣਾ 5310?
5310 ਪੁਰਾਣਾ।
ਹਾਂ, ਇਹ ਤੋਂ ਬਾਅਦ ਆਪਾਂ ਉਹਦਾ ਵੀ Time ਲਾ ਕੇ ਦੇਖਾਂਗੇ, ਉਹਨੂੰ ਦੱਸਦੇ ਨਹੀਂ ਬੰਦੇ ਨੂੰ ਵੀ ਉਹ ਕਿੰਨੇ Time 'ਚ ਭਰੂਗਾ। ਹੁਣ ਪਹਿਲਾਂ ਆਪਾਂ 5210 ਚੈੱਕ ਕਰਦੇ ਹਾਂ ਵੀ ਕਿੰਨੇ Time 'ਚ ਭਰਦਾ ਆ। ਚਲੋ ਇੰਨੇ ਚਾਹ ਚੂਹ ਪੀਂਦੇ ਆ ਪਾਣੀ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਵੀ ਮਿੱਤਰੋ, ਉਹ ਬੂਈ ਜੀ ਤਾਂ ਹੈਗੀ ਆ, ਲਾਂਗਾ ਠੀਕ ਹੈ, ਲਾਂਗਾ ਹੈਗਾ ਮਤਲਬ ਠੀਕ ਆ। ਬਾਕੀ ਦੇਖਦੇ ਹਾਂ ਹੁਣ ਕਿੰਨੇ Time 'ਚ ਭਰੂ। ਕਮੈਂਟ ਕਰ ਦਿਓ ਪਹਿਲਾਂ ਤੁਸੀਂ ਵੀ ਕਿੰਨੇ Time 'ਚ ਭਰੂਗਾ ਟਰਾਲੀ। ਵੀਡੀਓ ਦੇਖ ਕੇ ਨਹੀਂ ਕਮੈਂਟ ਕਰਨਾ, ਪਹਿਲਾਂ ਕਮੈਂਟ ਕਰਕੇ ਦੱਸਣਾ ਵੀ ਕਿੰਨੇ Time 'ਚ ਟਰਾਲੀ ਭਰੂਗਾ। ਦੇਖਦੇ ਹਾਂ ਫਿਰ ਤੁਹਾਡਾ ਅੰਦਾਜ਼ਾ ਸਹੀ ਹੁੰਦਾ ਕਿ ਨਾ। ਤੇ ਬਾਕੀ ਇੱਧਰ ਆਪਣੀ ਗੱਡੀ ਖੜੀ ਹੈਗੀ ਵਿਗੋ। ਬਾਕੀ ਹੁਣ ਤਾਂ ਨਿਬੜ ਗਿਆ ਕੰਮ, ਐਤਕੀ ਸੀਜ਼ਨ ਬਹੁਤ ਛੋਟਾ ਸੀ। ਹੈ ਓਏ, ਜਿਵੇਂ ਮਤਲਬ ਐਤਕੀ ਦਾ ਚੱਲ ਕਿੱਲੇ 'ਚੋਂ ਦੋ ਟਰਾਲੀਆਂ ਢਾਈ ਹੋ ਜਾਂਦੀਆਂ ਨੇ, ਜਿਹੜੇ ਸਾਲ ਇੱਕ ਟਰਾਲੀ ਹੋਈ ਤੀ, ਜੇ ਐਤਕੀ ਉਹੋ ਜਿਹਾ ਸੀਜ਼ਨ ਹੁੰਦਾ, ਰੀਪਰ 100-100 ਟਰਾਲੀ ਨੇ ਬਸ 100-100 ਟਰਾਲੀ ਲਾ ਕਰਕੇ ਬਸ ਉਹਨੂੰ ਘਰੇ ਖੜੇ ਹੁੰਦੇ ਰੀਪਰ।
ਟਰਾਲੀ ਕਰਕੇ ਉਹਨੂੰ ਘਰੇ
ਇੰਨਾ ਮੰਦਾ ਹਾਲ ਆ, ਮਤਲਬ ਰੀਪਰ ਹੀ ਬਹੁਤ ਜ਼ਿਆਦਾ ਹੋ ਗਏ, ਰੀਪਰ, ਕਪੈਨਾਂ, ਇਹ ਚੀਜ਼ਾਂ।
ਐਤਕੀ ਤੂੰ ਐਂ ਲਾ ਲਾ ਯਾਰ ਸਾਹਿਬ, ਆਪਣੇ ਜਿਹੜੇ ਪੱਕੇ ਬੰਦੇ ਤੇ, ਹੁਣ ਜਿਹੜੇ ਹਿੱਲਦੇ ਹੀ ਨਹੀਂ ਤੇ 4-5 ਸਾਲ ਤੋਂ ਲਗਾਤਾਰ ਕਰਦੇ ਤੇ, ਉਹ ਤੂੜੀਆਂ ਕਰਾਈ ਵਿਹਲੇ ਬੈਠੇ ਨੇ।
ਹਾਂ, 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 ਸਹੀ ਗੱਲ ਆ, ਜਿਨ੍ਹਾਂ ਦੀ ਆਪਾਂ ਬਾਅਦ ਚ ਕਰਦੇ ਹੁੰਦੇ ਸੀ।
ਬਾਅਦ ਚੋਂ ਕਰਦੇ ਹੁੰਦੇ, ਖੜਦੇ ਤੇ ਆਪਣੇ ਕਹੇ ਤੇ।
ਹਾਂ, ਸਹੀ ਗੱਲ ਆ।
ਇੱਕ ਆਪਣੇ ਰੀਪਰ ਵਾਲਿਆਂ ਨੇ ਇਹ ਮਾੜਾ ਹਾਲ ਕਰ ਲਿਆ, ਜੇ ਨਰਮ ਵੀ ਦੇਖਦੀ ਵੀ ਨਰਮ ਚੱਲਦਾ ਨਹੀਂ ਹੈਗਾ, ਕੋਈ ਚੱਕਰ ਨਹੀਂ ਵੀਰੇ, ਅਸੀਂ ਚਲਾਉਣੇ ਆ, ਅਸੀਂ ਕਰਦੇ ਹਾਂ ਤੂੜੀ।
ਹਾਂ, ਉਹ ਐਤਕੀ ਜੰਮੂ ਚ ਕੰਬਾਈਨਾਂ ਬਹੁਤ ਵਗ ਗਈਆਂ। ਮੈਂ ਇੱਕ ਵੀਡੀਓ ਜੀ ਦੇਖ ਰਿਹਾ ਸੀ ਬੰਦੇ ਦੀ, ਮਤਲਬ ਹੁਣ ਉਰੇ ਤਾਂ ਸਾਰੇ ਕਿਤੇ ਸੀਜ਼ਨ ਨਿਬੜਦੇ, ਜੰਮੂ ਰਹਿੰਦਾ ਸੀ, ਜੰਮੂ ਚ ਨੂੰ ਭੈਣ ਚੋ ਇੰਨੀਆਂ ਕੰਬਾਈਨਾਂ ਵਗ ਗਈਆਂ, ਛੱਡ ਦੋ ਗੱਲਾਂ।
ਆਪਣੇ ਪਿੰਡੋਂ ਜੰਮੂ ਜਾਂਦਾ ਸੀ ਮੁੰਡਾ, ਰੀਪਰ ਲੈ ਕੇ।
ਹੈਂ, ਹਾਂ।
ਉੱਥੇ ਰੇਟ ਹੁੰਦਾ ਸੀ, ਜੇ ਆਪਣੇ ਰੇਟ 1000-1100 ਦਾ ਸੀ, ਉੱਥੇ 25-2500 ਦਾ ਰੇਟ ਸੀ ਟਰਾਲੀ ਦਾ।
ਹਾਂ, ਠੀਕ ਹੈ।
ਅੱਜ ਉੱਥੇ ਰੇਟ ਸਾਲਾ ਆਪਣੇ ਵਾਲਾ ਕਰਤਾ ਲੋਕਾਂ ਨੇ ਜਾ ਕੇ।
ਹਾਂ, ਭੈਣ ਚੋ ਆਹ ਗੱਲ ਫੁੱਦੂ ਆ ਆਪਣੇ ਲੋਕਾਂ ਦੀ। ਆਪਣੇ ਵਾਲੇ ਬਸ ਸਾਰੇ ਕਿਤੇ ਜਾ ਕੇ ਆਹੀ ਕਰਦੇ ਆ, ਘਾਟਾ ਖਾਣਗੇ।
ਇਹ ਪਾਉਂਦੇ ਜਿੰਨਾ ਕਹਦੇ ਉਨਾ।
ਹੋਰ ਕਿਹੜੇ ਬਾਰੇ।
ਕੈਨੇਡਾ ਵਾਲੇ ਸੁੱਟਦੇ ਨੇ।
ਹਾਂ, ਉਧਰ ਕੈਨੇਡਾ ਗੱਲ ਸਹੀ ਹੈ।
ਕੈਨੇਡਾ ਦੇਖ ਲਾ, ਜਲੂਸ ਕੱਢਤਾ ਲੋਕਾਂ ਦਾ।
ਕੈਨੇਡਾ ਆਪਣੇ ਵਾਲੇ ਆਪਣੇ ਨਾਲੇ ਧੱਕਾ ਕਰੀ ਜਾਂਦੇ ਆ, ਭੈਣ ਚੋ ਘੱਟ ਡਾਲਰਾਂ ਤੇ ਕੰਮ ਕਰਾਈ ਜਾਂਦੇ ਆ।
ਹੋਰ
ਕਹਿੰਦੇ ਬਈ ਮੈਂ ਆਪਣੇ
ਉਹ ਵਿੱਚ ਤਾਂ ਇਹੋ ਜਿਹੇ ਨੇ ਪੈਸੇ ਵੀ ਨਹੀਂ ਦਿੰਦੇ।
ਮੈਨੂੰ ਇੱਕ ਉਹ ਦੱਸਦੀ ਤੀ ਆਪਣੀ ਕੁੜੀ, ਕਹਿੰਦੀ ਵੀ ਇੱਕ ਕੁੜੀ ਆ ਉਰੇ ਵੀ ਉਹ ਵਿਚਾਰੀ $8 ਤੇ ਕੰਮ ਕਰਦੀ ਆ, ਨਹੀਂ ਵੀ ਪੇ ਰੇਟ ਆ ਉੱਥੇ $16।
ਹੂੰ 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 ਹਾਂ ਦੇਖ ਲਾ,
ਮੈਂ ਵੀ ਐਂ ਕਾਹਤੋਂ? ਕਹਿੰਦੀ ਉਹ ਕਹਿੰਦੀ ਆ ਵੀ $8 ਏ ਮਿਲਣ ਵੀ ਉਹੀ ਬਹੁਤ ਆ, ਰਹਿਣ ਖਾਣ ਪੀਣ ਦਾ ਖਰਚਾ ਤਾਂ ਨਿਕਲੇ।
ਉਹੀ ਗੱਲ ਆ, ਅਗਲੇ ਨੂੰ ਐ ਹੁੰਦਾ ਵੀ ਘਰੋਂ ਕਾਹਨੂੰ ਮੰਗਾਵਾਂਗੇ
ਹੋਰ ਇੰਨੀ ਮਜਬੂਰੀ ਆ, ਨਾਲੇ ਕੰਮ ਆਪਣੇ ਪੰਜਾਬੀ ਕਰਾਉਂਦੇ, ਗੋਰੇ ਤਾਂ ਪੂਰੇ ਪੈਸੇ ਦਿੰਦੇ ਆ।
ਫਸਿਆ
ਯਾਰ। ਆਪਣੇ
ਪੰਜਾਬੀ ਉਹ
ਉਹ ਬੇਈਮਾਨ ਨੇ ਹੈਗੇ ਗੋਰੇ ਨੇ।
ਪੰਜਾਬੀ ਮਜਬੂਰੀ ਦਾ ਫਾਇਦਾ ਉਠਾਉਂਦੇ ਨੇ।
ਹਾਂ ਸਹੀ ਗੱਲ ਆ, ਆਪਣੇ ਪੰਜਾਬੀ ਉਹ ਮਜਬੂਰੀ ਦਾ ਫਾਇਦਾ ਚੱਕਦੇ ਆਪਣਿਆਂ ਦੀ ਤਾਂ।
ਆਪਣੇ ਪੰਜਾਬੀ ਕੌਮ ਮਰਦੀ ਕਾਹਤੋਂ ਆ, ਆਪਣੇ ਆਪ ਦੇ ਹੀ ਮਾਰਦੇ ਨੇ ਆਪਣੇ ਨੂੰ।
ਸਹੀ ਗੱਲ ਆ, ਆਪਣੇ ਚ ਗਦਾਰ ਜ਼ਿਆਦੇ ਨੇ
ਆਪਦਿਆਂ ਨੂੰ ਹੀ ਮਾਰਦੇ ਨੇ ਆਪਣੇ।
ਹਾਂ,
ਆਪਣੀ ਉਹ ਚ ਕਮਿਊਨਿਟੀ ਚ, ਭਲਾ ਨਹੀਂ ਸੋਚਦੇ ਹੈਗੇ। ਵਿੱਚ ਜਿਹੜੇ ਸੋਚਦੇ ਆ ਆਪਣੇ ਵਰਗੇ ਉਹ ਫਿਰ ਜ਼ਿਆਦਾ ਹੀ ਸੋਚੀ ਜਾਂਦੇ ਆ, ਉਹ ਆਪਣਾ ਨੁਕਸਾਨ ਕਰਾਉਂਦੇ ਆ।
ਆਪਣੇ ਵਰਗੇ ਸੋਚਦੇ ਆਪਾਂ ਤਾਂ ਹੀ ਤਾਂ ਉਰੇ ਫਿਰਦੇ ਆ ਖੇਤਾਂ 'ਚ।
ਓਏ ਨਜ਼ਾਰੇ ਲੈਣੇ ਫਿਰਦੇ, ਇਹ ਨਹੀਂ ਟੈਨਸ਼ਨ ਟੁਨਸ਼ਨ ਲਈਦੀ ਹੁੰਦੀ।
ਜਾਣੀ ਕਿ ਜਿੰਨੀ ਆਪਾਂ ਲੱਜਤ ਲੈਂਦੇ ਆਪਣੇ ਜਿੰਨੀ ਲੈਂਦਾ ਵੀ ਕੋਈ ਨਹੀਂ।
ਹਾਂ ਇਹ ਤਾਂ ਹੁਣ ਆਪਾਂ ਇੱਕ ਜਿਵੇਂ ਕਹਿ ਲਾ ਵੀ ਰੱਬ ਨੇ ਆਪਣੀ ਡਿਊਟੀ ਲਾਈ ਆ ਸਾਰਾ ਕੁਝ ਕਰਨ ਦੀ, ਆਪਣਾ ਦਾਣਾ ਪਾਣੀ ਲਿਖਿਆ ਹੋਇਆ ਉਰੇ ਆ ਬਾਈ ਦੀ ਮੋਟਰ ਤੇ ਸਾਰਾ ਕੁਝ, ਇਹ ਆਪਾਂ ਉਹ ਚੁਗਦੇ ਫਿਰਦੇ ਆ।
ਹਾਂ ਸਹੀ ਗੱਲ। ਹੂੰ ਹੋਰ
ਹੋਰ ਕੀ ਆ, ਬਸ ਇੱਥੇ ਅੰਨ ਜਾਲਾ ਜਿਹੜਾ ਆਪਣਾ ਕੰਮ।
ਖਾਧਾ ਪੀਤਾ ਹੀ ਨਾਲ ਜਾਣਾ, ਲੋਕਾਂ ਨੂੰ ਮਿਲਿਆ ਵਾ ਨਾਲ ਜਾਣਾ ਬਸ।
ਹਾਂ ਹਾਂ, ਹੁਣ ਜਿਹਦੇ ਨਾਲ ਆਪਾਂ ਵਰਤਦੇ ਹਾਂ, ਜਿਹਦੇ ਨਾਲ ਆਪਾਂ ਮਿਲਦੇ ਹਾਂ, ਅਗਲਾ ਕਿਰਾਂ ਬਾਈ ਇਹ ਸਾਰਾ ਕੁਝ ਲਿਖਿਆ ਹੋਇਆ ਪਰਮਾਤਮਾ ਵੱਲੋਂ।
ਹਾਂ
ਆਓ ਵੀ ਮਿੱਤਰੋ, ਟਰਾਲੀ ਲੱਗ ਗਈ ਲਵੇ ਤੇ ਉਧਰਲੀ ਟਰਾਲੀ ਵੀ ਲਵੇ ਹੀ ਆ, ਉਹ ਵੀ ਨਹੀਂ ਭਰੀ ਹਾਲੇ ਤੱਕ ਕਿਉਂਕਿ ਉਹ ਪਹਿਲਾਂ ਦੀ ਲਾਈ ਵੀ ਆ। ਉਹ ਜਦ ਤੁਹਾਨੂੰ ਦਿਖਾਇਆ ਤੀ ਵੀ ਉਹਦੀ ਪਿੱਠ ਭਰ ਗਈ ਤੀ ਹਨਾ ਸਾਰੀ।
ਹੂੰ
ਚੋਪਰ ਦਾ ਫਰਕ ਤਾਂ ਹੈਗਾ।
ਤੀਏ ਹਿੱਸੇ ਦੀ ਭਰੀ ਬੈਠਾ ਦੀ ਆਹ ਟਰਾਲੀ।
ਹਾਂ ਉਹ ਤੀਆ ਹਿੱਸਾ ਭਰੀ ਬੈਠਾ ਸੀ, ਮੈਨੂੰ ਲੱਗਦਾ ਬਰਾਬਰ ਨੂੰ ਡੱਕ ਦੂਗਾ ਉਹਦੇ।
ਹੂੰ
ਚੋਪਰ ਦਾ ਇਹ ਫਰਕ ਹੁੰਦਾ, ਚੋਪਰ ਖਿੱਚ ਕੇ ਰੱਖਦਾ ਕੰਮ, ਮਾਲ ਲੰਘਾਉਂਦਾ ਬਹੁਤ ਆ ਚੋਪਰ, ਇੱਕ ਗੱਲ ਆ।
ਹੂੰ
ਹੁਣ ਜਿਹੜਾ 855 ਤੇ ਲਾਇਆ ਹੋਇਆ ਆਪਣਾ ਰੀਪਰ, ਉਹ ਭੈਣ ਚੋਦ ਲੰਘਾਉਂਦਾ ਹੀ ਨਹੀਂ ਹੈਗਾ, ਉਹ ਟਰੈਕਟਰ ਨੂੰ ਦੱਬੀ ਜਾਂਦਾ।
ਲਿਆਉਂਦਾ ਤਾਂ ਹੋਰ
ਟਾਈਮ ਦੇਖੀ ਕਿੰਨਾ ਹੋਇਆ ਸੱਚ? ਟਾਈਮ ਦੇਖਦੇ ਹੁਣ ਕਿੰਨਾ ਹੋਇਆ, ਹਲੇ ਰਹਿੰਦੀ ਹੈ ਟਰਾਲੀ ਤੇ ਜਣੀ।
11:41 ਹੋ ਗਏ,
11:41। ਕਿੰਨੇ ਤੇ ਲਾਈ ਤੀ?
11:24 ਤੇ।
24 ਤੇ 6 ਮਿੰਟ ਉਹ ਹੋ ਗਏ 11।
ਫਿਰ ਲਾਂਗਾ ਵੀ ਘੱਟ ਆ, ਲਾਂਗਾ ਨਹੀਂ ਨਾ ਹੈਗਾ, ਜੇ ਲਾਂਗਾ ਮਿਲੇ ਨੂੰ ਪੂਰਾ ਫੇਰ ਭਰਦਾ ਛੇਤੀ, ਲਾਂਗਾ ਹੌਲਾ।
ਹਾਂ ਸਹੀ ਗੱਲ ਆ। ਲਿੱਦ ਦਾ ਜਿਵੇਂ ਉਹ ਲਿੱਦ ਤੇ ਗੇੜਾ ਆਵੇ ਨੇਰਾ, ਉਹਨੇ ਨਾਲੇ ਪਹਿਲਾਂ ਇੱਕ ਗੇੜਾ ਲਿੱਦ ਤੇ ਵੀ ਦਿੱਤਾ ਸੀ 53 10 ਵਾਲੇ ਉਹਦਾ।
ਹਾਂ ਉਹ ਸਾਰਾ ਆਲੇ ਦੁਆਲੇ ਦਾ ਗੇੜਾ ਹੀ ਲੱਦ ਤੇ ਆਇਆ ਉਹਦਾ।
ਪਹਿਲਾਂ ਉਹਨੇ ਉੱਥੋਂ ਆਇਆ ਘੇਰੇ ਤੇ, ਮਤਲਬ ਐ ਇੱਥੇ ਨੂੰ ਐ ਉੱਤੇ ਨੂੰ ਘੁਮਾ ਕੇ ਲਿੱਦ ਤੇ ਗੇੜਾ ਦੇ ਕੇ ਲੈ ਕੇ ਗਿਆ ਨਾਲੇ।
ਹੂੰ ਕੋਈ ਨਹੀਂ, ਤੇਰੇ ਬਿਠਾਉਣੇ ਆ ਉੱਪਰ ਨੂੰ ਇੱਧਰ ਚਾਹ ਪੀਣਾ।
ਟਰਾਲੀ ਗਈ ਪਰ ਮੈਂ ਤਾਂ ਫੋਨ ਦੇ ਚੱਕਰ 'ਚ ਟਰਾਲੀ ਉਹ ਭੁੱਲ ਗਿਆ ਵੀਡੀਓ ਬਣਾਉਣੀ। ਕਿੰਨਾ ਟਾਈਮ ਹੋ ਗਿਆ?
ਰਹਿ ਗਿਆ 20 ਮਿੰਟ, 11:44 ਤੇ ਭਰੀ ਆ।
2 ਮਿੰਟ ਪਹਿਲਾਂ ਦੱਸ ਦੀ। 11:46, 11:44।
11:44 ਤੇ ਭਰਦੇ
ਕਿੰਨੇ ਚ? 20 ਮਿੰਟ ਚ।
20 ਮਿੰਟ ਚ।
ਬਾ ਠੀਕ ਆ ਫਿਰ, 20 ਮਿੰਟ ਚ ਠੀਕ ਆ, 20 ਮਿੰਟ ਚ ਭਰ ਗਈ ਬਾਬੇ ਟਰਾਲੀ।
ਲਾਂਗਾ ਨਹੀਂ ਨਾ ਹੈਗਾ ਜਮੇ।
ਹਾਂ, ਲਾਂਗਾ ਘੱਟ ਆ, ਬਾਕੀ ਥੋੜਾ ਜਿਹਾ ਹੋਰ ਥੱਲੇ। ਲਓ ਜੀ, ਹੁਣ ਆਪਾਂ ਫਿਲਟਰ ਦਿੱਤਾ ਝਾੜ ਤੇ 20 ਮਿੰਟ ਦੇ ਵਿੱਚ ਭਰ ਦਿੱਤੀ ਟਰਾਲੀ। ਉਧਰਲੀ ਟਰਾਲੀ ਹਲੇ ਤੱਕ ਭਰੀ ਨਹੀਂ ਹੈਗੀ ਉਹਦੇ ਵਾਲੀ ਬਾਈ, ਨਾਲੇ ਉਹਨੇ ਲਿੱਦ ਤੇ ਗੇੜਾ ਦਿੱਤਾ ਸੀ, ਭਰ ਗਈ, ਹੁਣ ਭਰੀ ਆ। ਲਓ ਜੀ, ਆਪਾਂ ਟਰਾਲੀ ਭਰ ਕੇ ਵੀ ਕੀ ਕਰਾਂਗੇ, ਬੰਦੇ ਹੀ ਨਹੀਂ ਪਹੁੰਚ ਰਹੇ ਆਪਣਾ।
ਦੱਸ ਕੀ ਕਰਾਂ, ਖਿੱਚ ਕੇ ਵੀ ਗਿਆ।
ਮੈਂ ਦੇਖ ਲਾ ਮੈਂ ਕਿੱਥੋਂ ਟਰਾਲੀ ਪਹੁੰਚਾਉਂਦਾ ਹੁੰਦਾ ਸੀ 60 ਨਾਲ ਬਾਈ ਲਵੇ, 60 ਨਾਲੇ ਬਾਈ ਟਰਾਲੀ ਹੌਲੀ ਚਲਾਉਂਦਾ, ਡਰਾਈਵਰ ਥੋੜੀ ਵਿਚਾਰਾ ਡਰ ਕੇ ਜੇ ਕਰਦਾ। ਆ ਰੇਡੀਏਟਰ ਸਾਫ਼ ਕਰਦੇ ਮਾੜਾ ਜਿਹਾ, ਲੇਰ ਜੀ ਮਾਰਦੇ ਇਹਦੇ ਤੇ, ਹੋਰ ਉਤਰ ਜੂਗਾ ਇਹ।
ਉਧਰ ਤਾਂ
ਤੇ ਹੋਰ ਮਿੱਤਰੋ ਫਿਰ ਦੱਸੋ ਕਮੈਂਟ ਕਰਕੇ ਤੁਹਾਡੇ ਵਾਲਾ ਕਿਹੜਾ ਟਰੈਕਟਰ ਕਿੰਨੇ ਟਾਈਮ 'ਚ ਟਰਾਲੀ ਭਰਦਾ। ਐਂ ਤਾਂ ਹਾਈਐਸਟ ਅਸੀਂ 13 ਮਿੰਟ 'ਚ ਭਰੀ ਵੀ ਆ, ਪਰ ਉਦੋਂ ਵੀਡੀਓ ਨਹੀਂ ਬਣਾਈ ਤੀ ਵਧੀਆ ਲਾਂਗੇ 'ਚ, ਕਿਉਂਕਿ ਹੁਣ ਜਿਹੜੇ ਲਾਂਗੇ ਰਹਿ ਗਏ ਇੱਕ ਤਾਂ ਕਮਜ਼ੋਰ ਜਿਹੇ ਲਾਂਗੇ, ਤੇ ਦੂਜੀ ਗੱਲ ਮੀਂਹ ਮੂੰਹ ਪਿਆ ਵਿਆ, ਗੁੱਲੀ ਡੰਡਾ ਉਹ ਬੂਟੀ ਜੀ ਬਹੁਤ ਆ ਉਹ ਵਾਲੀ, ਇਹ ਵਾਲੀ ਆ ਲਾਂਗੇ 'ਚ ਆ। ਦੇਖੋ ਕੋਈ ਚੱਕਰ ਨਹੀਂ, 20 ਮਿੰਟ 'ਚ ਭਰ ਗਈ। 20 ਆ ਔਸਤ ਤਾਂ ਜ਼ਿਆਦਾ, ਮਤਲਬ ਸਾਰੇ ਦਿਨ ਦੀ ਔਸਤ ਤਾਂ 20 ਮਿੰਟ ਦੀ ਉਹ ਪੈਂਦੀ ਹੈ, 20 ਦੀ ਪੈ ਜੇ, 22 ਦੀ ਪੈ ਜੇ। ਕੋਈ ਟਰਾਲੀ 13 'ਚ ਭਰੀ ਜਾਂਦੀ ਹੁੰਦੀ, ਕੋਈ 14 'ਚ, 15, 16।
ਗੱਡੀ ਭਰ ਕੇ ਵੀ ਕੀ ਕਰੇਗਾ, ਟਰਾਲੀ ਨਹੀਂ ਮੁੜਦੀ।
ਹਾਂ, ਟਰਾਲੀ ਤਾਂ ਹੁਣ 20 ਮਿੰਟ ਭਰ ਕੇ ਵੀ ਨਹੀਂ ਮੁੜੀ, ਦੱਸੋ।
ਹੋਰ
ਪਰ ਆਹ ਨਜ਼ਾਰਾ, ਆਹ ਚੀਜ਼ ਦਾ ਨਜ਼ਾਰਾ ਜਿਹੜਾ ਆਪਣਾ ਮੂਹਰੇ ਲਾਇਆ ਹੋਇਆ ਸਿਸਟਮ, ਇਹਦਾ ਫਾਇਦਾ ਬੜਾ ਹੀ ਆ, ਤੂੜੀ ਨਹੀਂ ਆਉਂਦੀ।
ਅੱਗੇ ਨੂੰ ਕਾਪੀ ਕਰ ਲਓ, ਕੋਈ ਗੱਲ ਨਹੀਂ।
ਹਾਂ, ਕਰਦੀ ਏ ਕਾਪੀ ਜਨਤਾ, ਸੈੱਟ ਕਰਕੇ ਟ੍ਰੈਂਡ ਰੱਖੇ ਨੇ।
ਯਾਨੀ ਕਿ ਟਰੈਕਟਰ ਵਾਲੇ ਹਰੇਕ ਗਾਇਆ ਕਹਿੰਦਾ ਵੀਰੇ ਆਹ ਇਹਦੇ ਵਰਗੀ ਚੀਜ਼ ਤਾਂ ਸਾਨੂੰ
ਆਹਾ ਹਾ, ਵਾਹ ਜੀ ਵਾਹ, ਕੀ ਬਾਤ ਹੈ।
ਜਿਹੜਾ ਵੀ ਢੋਣ ਵਾਲਾ।
ਉਧਰ ਵੀ ਭਰ ਗਈ ਟਰਾਲੀ ਹੁਣ 53 10 ਵਾਲੀ। ਉਹ ਵੀ ਮਿੱਤਰੋ ਜੌਂਡੀਅਰ ਨੇ 20 ਮਿੰਟ ਚ ਟਰਾਲੀ ਭਰਤੀ, ਉਹੀ ਐਵਰੇਜ ਯਾਰ ਮਤਲਬ ਲਾ ਲਓ ਜੇ ਵਧੀਆ ਲਾਂਗਾ ਲਾਂਗਾ ਸੁੱਕਾ ਟਰੈਕਟਰ 15 ਕੁ ਮਿੰਟ ਚ ਟਰਾਲੀ ਭਰਦਾ, ਮਤਲਬ ਭਰਨ ਨੂੰ ਤਾਂ 13 ਚ ਵੀ ਭਰ ਦਿੰਦਾ ਹੈ, ਪਰ ਨਾਰਮਲ ਔਸਤ ਜਿਹੜੀ ਕਹਿੰਦੇ ਆ 15-16 ਮਿੰਟ ਦੀ ਔਸਤ ਪੈਂਦੀ ਆ ਜ਼ਿਆਦਾਤਰ। ਮਤਲਬ ਜਿਵੇਂ ਹੁਣ ਆਪਾਂ ਨਾਰਮਲ ਕਹਿ ਲਈਏ ਵੀ ਚਾਹੇ ਲਾਂਗਾ ਕਈ ਵਾਰ ਮਾੜਾ ਜਿਹਾ ਗਿੱਲਾ ਨਰਮ ਹੁੰਦਾ, ਕਈ ਵਾਰ ਸੁੱਕਾ ਹੁੰਦਾ, 20 ਕੁ ਮਿੰਟ ਦੀ ਔਸਤ ਪੈਂਦੀ ਆ ਸਾਰੀਆਂ ਟਰਾਲੀਆਂ ਦੀ। ਜੇ ਮਤਲਬ ਫੁੱਲ ਮਤਲਬ ਵਧੀਆ ਵੱਢੀ ਨੂੰ ਹੋਏ ਵੇ ਆ 4-5 ਦਿਨ, ਜੇ ਆਪਾਂ ਸ਼ੁਰੂ ਸ਼ੁਰੂ ਚ ਚਲਾਉਣੇ ਆ ਉਦੋਂ ਅੱਧੇ ਘੰਟੇ ਦੀ ਔਸਤ ਪਈ ਜਾਂਦੀ ਆ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਹਨਾ ਤੁਹਾਡੇ ਕਿਵੇਂ ਆ ਸਿਸਟਮ, ਕਿੰਨੇ ਟਾਈਮ ਦੀ ਔਸਤ ਪਾਉਂਦੇ ਹੋ ਤੁਸੀਂ ਤੇ ਕਿੰਨੀਆਂ ਟਰਾਲੀਆਂ ਕਰੀਆਂ ਨੇ ਐਤਕੀ ਸੀਜ਼ਨ 'ਚ, ਹੁਣ ਤੱਕ ਕਿੰਨੀਆਂ ਕਰਤੀਆਂ। ਐਤਕੀ ਸੀਜ਼ਨ 'ਚ ਮੈਨੂੰ ਲੱਗਦਾ 250 ਟਰਾਲੀ ਨੂੰ ਮਸਾਂ ਹੱਥ ਲਾਉਣਗੇ ਦੋਹੇ ਟਰੈਕਟਰ, ਵੀ 250-250 ਟਰੈਕਟਰ ਇੱਕ ਇੱਕ ਟਰੈਕਟਰ ਨੇ ਟਰਾਲੀ ਕਰੀ ਆ। ਬਾਕੀ ਕਿਉਂਕਿ ਐਤਕੀ ਰੀਪਰ ਬਹੁਤ ਜ਼ਿਆਦਾ ਹੋ ਗਏ, ਕਪੈਨਾਂ ਵੀ ਬਹੁਤ ਜ਼ਿਆਦਾ ਹੋ ਗਈਆਂ, ਤਾਂ ਹੀ ਤਾਂ ਮੈਂ ਉਹ ਗੱਲ ਕਰਦਾ ਸੀ ਵੀ ਜੇ ਆਪਣੇ ਐਤਕੀ ਇੱਕ ਇੱਕ ਟਰਾਲੀ ਹੁੰਦੀ ਤਾਂ ਟਰੈਕਟਰ 100-100 ਟਰਾਲੀ ਮਸਾਂ ਕਰਦੇ, ਇੱਕ ਇੱਕ ਟਰੈਕਟਰ ਨੂੰ 100-100 ਆਉਂਦੀ ਵੰਡ ਕੇ। ਬਾਕੀ ਚੱਲ ਰਿਹਾ ਜੀ ਝੋਟਾ ਬੁੱਕ ਦਾ, ਐਵਰੇਜ ਕੱਢਣ ਦਾ ਟਾਈਮ ਲੱਗਿਆ ਨਹੀਂ ਹੈਗਾ, ਦੇਖਦੇ ਜੇ ਟਾਈਮ ਲੱਗਿਆ ਤਾਂ ਕੱਢਾਂਗੇ। ਉਧਰ ਫਿਰ ਦੇਖਾਂਗੇ ਆਪਾਂ ਐਵਰੇਜ ਵੀ ਕੱਢ ਕੇ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਲਓ ਜੀ, 855 ਚੱਲਿਆ ਰੀਪਰ ਲੈ ਕੇ, ਥੋੜਾ ਥੋੜਾ ਜਿਹਾ ਪੈ ਗਿਆ ਮੀਂਹ ਤੇ ਆਪਾਂ ਚੱਲੇ ਅੱਜ ਮੂੰਗੀ ਬੀਜਣ। ਤੇ ਜੀ ਬਾਈ, ਮੂੰਗੀ ਬੀਜਣੀ ਆਪਾਂ ਨੇ, ਤੇ ਬਾਈ ਕਹਿੰਦੇ ਹੁਣ ਲੇਟ ਹੋ ਗਈ, ਤੂੰ ਦੱਸ ਉਹਦਾ ਫਿਰ ਆਪਾਂ ਨੂੰ ਕੀ ਫਾਇਦਾ ਹੋਊਗਾ ਜੇ ਲੇਟ ਹੋ ਗਈ?
ਆਪਾਂ ਖਾਦ ਪਾ ਦਾਂਗੇ ਵੀਰੇ, ਹਰੀ ਖਾਦ।
ਜੇ ਬਾਈ ਮੂੰਗੀ ਲੇਟ ਹੋ ਗਈ, ਜਿਹੜੇ ਵੀਰਾਂ ਨੇ ਬੀਜਣੀ ਆ, ਹਲਕੀਆਂ ਜ਼ਮੀਨਾਂ ਨੇ, ਉੱਥੇ ਮੂੰਗੀ ਬੀਜ ਲਓ। ਇਹ ਨਾ ਵਹਿਮ ਕਰਿਓ ਵੀ ਲੇਟ ਹੋ ਗਈ, ਕਿਉਂਕਿ ਅੱਗੇ ਜੀਰੀ ਦੇ ਝਾੜ ਤੇ ਬਹੁਤ ਅਸਰ ਪਊਗਾ, ਹਰੀ ਖਾਦ ਪੈ ਜਾਊਗੀ। ਤੇ ਆਪਾਂ ਰੂੜੀ ਦਾ ਰੇਹ ਮੰਨ ਲਓ ਮੁੱਲ ਲੈ ਕੇ ਇੰਨਾ ਪਾ ਨਹੀਂ ਸਕਦੇ ਹੁੰਦੇ ਜਿੰਨਾ ਹਰੀ ਖਾਦ ਦਾ ਫਾਇਦਾ। ਤੇ ਉਹ ਚੱਲਿਆ ਸਾਹਮਣੇ 855 ਰੀਪਰ ਲੈ ਕੇ, ਤੇ ਐਂਟਰ ਨਾਲ ਆਉਣਗੇ ਦੂਜੀ ਟਰਾਲੀ ਲੈ ਕੇ, ਤੇ ਆਪਾਂ ਚੱਲਦੇ ਹੁਣ ਇਹਦੇ ਨਾਲ ਮੂੰਗੀ ਬੀਜਣਾ ਰੋਟਾਵੇਟਰ ਪਾ ਕੇ।
ਆਪਣੀ ਲਾਉਣਾ ਥੱਲੇ ਰੀਪਰ?
ਰੀਪਰ ਨਹੀਂ,
ਆਪਣੀ ਤੂੜੀ ਐਤਕੀ ਵਿੱਚੇ ਰੁਲ ਜੂ ਆਪਣੇ ਰੀਪਰਾਂ ਕਰ।
ਚੱਲ ਅੱਧੀ ਤਾਂ ਹੋ ਗਈ, ਅੱਧੀ ਕੁ ਤਾਂ ਹੋ ਗਈ।
ਚੱਲ ਬਾਬੇ, ਜਿਹੜੇ ਬੰਦੇ ਕੋਲ ਰੀਪਰ ਹੁੰਦਾ ਉਹਦਾ ਇਹ ਪੰਗਾ ਆ।
ਉਹਦੇ ਕਾਲੀ ਤੂੜੀ ਹੁੰਦੀ ਆ, ਕਿਉਂਕਿ ਜਦ ਨੂੰ ਮੀਂਹ ਮੂੰਹ ਪੈ ਕੇ ਐਨ ਲਾਣ ਉਹ ਹੋ ਜਾਂਦਾ, ਜਾਨੂੰ ਆਪਦੀ ਤੂੜੀ ਕਰਨ ਲੱਗਦਾ।
ਅੱਜ ਚੈੱਕ ਤਾਂ ਕਰ ਲਿਆ ਆਪਾਂ ਨੇ ਜਿਹੜੀ ਫੇਰ ਵੀ
ਐਂ ਤਾਂ ਸਾਂਭ ਲਈ, ਖਾਸੀ ਤੂੜੀ ਕਰ ਲਈ ਆਪਾਂ ਨੇ।
ਖਾ ਡੰਗਰਾਂ ਦੇ ਖਾਣ ਜੋਗੀ ਸਾਂਭ ਲਈ।
ਹਾਂ ਚਲੋ ਹੁਣ ਆਪਾਂ ਦੇਖਦੇ ਹਾਂ ਅੱਗੇ ਜਾ ਕੇ ਕੀ ਕੰਮ ਬਣਦੇ ਨੇ ਆਪਣੇ। ਪਹਿਲਾਂ ਰੋਟਾਵੇਟਰ ਪਾ ਲਈਏ। ਲਓ ਜੀ, ਆਪਾਂ ਕਰਚਿਆਂ 'ਚ ਛਿੱਟਾ ਮਾਰ ਕੇ ਪਾਣੀ ਦਿੱਤਾ ਹੋਇਆ ਪਹਿਲਾਂ, ਉੱਤੇ ਰੋਟਾਵੇਟਰ ਫੇਰ ਰਹੇ ਹਾਂ। ਰੋਟਾਵੇਟਰ ਵੀ ਨਾ ਤਾਂ ਬਾਹਲਾ ਦੱਬ ਕੇ ਫੇਰ ਰਹੇ ਹਾਂ ਤੇ ਨਾ ਬਾਹਲਾ ਹੌਲੀ, ਕਿਉਂਕਿ ਜ਼ਿਆਦਾ ਡੂੰਘੀ ਬੀਜੀ ਫਿਰ ਜਰਮੀਨੇਸ਼ਨ ਤੇ ਅਸਰ ਪਊਗਾ। ਸੋ ਸਾਰੇ ਵੀਰ ਦੱਸਿਓ ਵੀ ਆਹ ਤਰੀਕਾ ਸਹੀ ਹੈ। ਆਪਾਂ 10 ਕਿੱਲੋ ਕਿੱਲੇ ਦਾ ਬੀਜ ਪਾ ਰਹੇ ਹਾਂ, 444 ਬੀਜੀ ਆਪਾਂ ਨੇ। ਸੋ ਤੁਹਾਨੂੰ ਦਿਖਾਈ ਜਾਵਾਂਗੇ ਵੀ ਆਉਣ ਵਾਲੇ ਦਿਨਾਂ 'ਚ ਕਿਵੇਂ ਦਾ ਰਿਜ਼ਲਟ ਆਉਂਦਾ। ਜੇ ਮੀਂਹ ਕਣੀ ਨਾ ਹੋਇਆ ਤਾਂ ਉਮੀਦ ਆ ਵੀ ਵਧੀਆ ਜਰਮੀਨੇਸ਼ਨ ਹੋਊਗੀ। ਬਾਈ ਦੇਖ ਲਓ ਤੁਸੀਂ, 1600 ਚੱਕਰ ਤੇ ਚੱਲ ਰਿਹਾ ਪਹਿਲੇ ਮੀਡੀਅਮ 'ਚ, ਪਹਿਲੇ ਮੀਡੀਅਮ। ਟਰੈਕਟਰ ਦਾ ਤੋਰਾ ਦੇਖ ਲਓ ਕਿੰਨਾ, ਤੇ ਕੋਈ ਚੱਕਰ ਚੁੱਕਰ ਨਹੀਂ ਤੋੜਦਾ, ਕਿਉਂਕਿ ਆਪਾਂ ਜ਼ਿਆਦਾ ਨਹੀਂ ਕੱਢ ਰਹੇ, ਤੇ ਜ਼ਿਆਦਾ ਕੱਢ ਕੇ ਫਾਇਦਾ ਵੀ ਨਹੀਂ, ਕਿਉਂਕਿ ਜੇ ਬੀਜ ਡੂੰਘਾ ਵਗ ਗਿਆ ਫਿਰ ਔਖਾ ਹੋ ਜਾਊਗਾ ਜਰਮੀਨੇਸ਼ਨ ਦਾ। ਆਹ ਘੇਰਾ ਬੀਜਤਾ ਬਾਈ ਆਪਾਂ ਨੇ। ਸੋ ਜਿਹੜੇ ਵੀਰ ਬੀਜਣੀ ਚਾਹੁੰਦੇ ਨੇ ਮੂੰਗੀ, 500 ਦਾ ਕਿੱਲੇ ਦਾ ਡੀਜ਼ਲ ਲੱਗੂਗਾ, 1000 ਕੁ ਰੁਪਏ ਦਾ ਬੀਜ ਲੱਗੂਗਾ, ਬਸ 2000 ਦਾ ਖਰਚਾ ਕਿੱਲੇ ਦਾ। ਸੋ ਜ਼ਮੀਨ ਵੀ ਤਕੜੀ ਹੁੰਦੀ ਆ ਹਰੀ ਖਾਦ ਨਾਲ, ਤਾਂ ਬੀਜ ਸਕਦੇ ਆ। ਜੇ ਲੋਟ ਆ ਗਿਆ ਤਾਂ ਵੱਢੀ ਜਾਊਗੀ, ਨਹੀਂ ਫਿਰ ਹਰੀ ਖਾਦ ਪੈ ਜੂਗੀ।
ਲਓ ਵੀ ਭਰ ਲਿਆਂ ਦੀ ਟਰਾਲੀ, ਛੱਡੀ ਆਉਂਦਾ ਚੋਬਰ ਪੂਰੀ। ਚਲਾ ਦਈਏ ਫਿਰ ਰੀਪਰ ਤੋਂ ਹੈ।
ਚਲੋ ਜੀ, ਚਲਾਉਣੇ ਆ ਫਿਰ ਰੀਪਰ। ਉਹ ਵੀ ਮਿੱਤਰੋ, ਚੱਲ ਰਹੀ ਹੈ ਕਪੈਨ, ਅੱਜ ਕਰ ਦੇਣਾ ਫਤਿਹ। ਆਹ ਖੇਤ ਰਹਿ ਗਿਆ, ਉਦੋਂ ਬਾਅਦ ਉਹ ਖੇਤ, ਤੇ ਇੱਕ ਉਧਰ ਆਪਣਾ ਹੋ ਰਹਿੰਦਾ ਜਿੱਥੋਂ ਉਦੋਂ 22 ਫੁੱਟੀ ਭਰੀ ਤੀ ਸੌੜੇ ਵਾਲਾ ਥਾਂ। ਉਦੋਂ ਬਾਅਦ ਲਗਭਗ ਆਪਣਾ ਫਤਿਹ ਹੀ, ਨਿਬੜ ਜਾਣਗੇ ਸਾਰੇ ਖੇਤ। ਨਹੀਂ, ਉਹ ਰਹਿ ਜੂ, ਪਰ ਆਲੂ ਵਾਲੀ ਕਣਕ ਰਹਿ ਜੂ। ਭੁੱਲ ਗਿਆ ਸੀ ਮੈਂ ਤਾਂ, ਮੈਨੂੰ ਐਂ ਦੀ ਮੈਂ ਨਿਬੜ ਗਿਆ ਕੰਮ, ਆਲੂ ਵਾਲੀ ਕਣਕ ਰਹਿ ਜੂਗੀ। ਆਹ ਰਾਤ ਸਾਰਾ ਏਰੀਆ ਚੱਕਤਾ ਉਹ ਤੱਕ। ਆਹ ਖੇਤ ਛੱਡ ਕੇ ਗਾਹਾਂ ਫੇਰ ਉਹ ਆਲੂ ਵਾਲੀ ਖੜੀ ਆ, ਉਦੋਂ ਫੇਰ ਉਹ ਗਾਹਾਂ ਖੜੀ ਆ ਆਲੂ ਵਾਲੀ। ਮੈਂ ਹੋ ਗਿਆ ਇੱਕ ਟਰਾਲੀ ਲੇਟ, ਮੈਨੂੰ ਫੋਨ ਕਰੀ ਗਿਆ ਮੁੰਡਾ, ਕਹਿੰਦਾ ਟਰਾਲੀ ਲੈ ਗਿਆ, ਟਰਾਲੀ ਲੈ ਗਿਆ। ਟਰਾਲੀਆਂ ਹੀ ਟਰਾਲੀਆਂ ਕਰਤੀਆਂ ਹੁਣ ਇਹਦੇ ਕੋਲ। ਦੋ ਆਹ ਖੜੀਆਂ ਨੇ, ਇੱਕ ਆਹ ਲਾਇਆ ਵੀ ਭਰੀ ਚੱਲ ਹੁਣ ਐਸ਼ ਨਾਲ, ਫੇਰ ਲੈ ਕੇ ਜਾਊਂ। ਹੁਣ ਭਰੀ ਚੱਲ ਗਿਆ ਜਿੰਨੀਆਂ ਭਰਨੀਆਂ ਨੇ।